ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ।
ਤੇ ਬੋਲਿਆ ਹੀ ਨਹੀਂ, ਮੈਨੂੰ ਯਾਦ ਹੀ ਨਹੀਂ ਕਿ ਬੋਲਣਾ ਵੀ ਆ।
ਚਲੋ ਆਪਾਂ ਦੁਬਾਰਾ ਬੋਲ ਲੈਂਦੇ ਆ, ਇੱਥੇ ਬੋਲ ਲਓ ਦੁਬਾਰਾ।
ਇੱਥੇ ਬੋਲ ਲੈਂਦੇ ਹਾਂ। ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab।
ਤੇ ਅੱਜ ਕੀ ਅੱਛਾ Rajvir Jawanda ਭਾਜੀ ਦੀ।
ਹਾਂਜੀ, Rajvir Jawanda ਪਾਜੀ ਦੀ Health ਤੋਂ ਰਿਲੇਟਡ ਇੱਕ ਨਿਊ Update ਆਈ ਹੈ ਹੁਣੇ ਹੁਣੇ, ਤੇ ਅਸੀਂ ਆਖਿਆ ਕਿਉਂ ਨਾ ਅਸੀਂ ਆਪਣੇ ਵੀਰਿਆਂ ਦੇ ਨਾਲ ਸਾਂਝੀ ਕੀਤੀ ਜਾਵੇ, ਨਾਲੇ ਸਾਨੂੰ ਵੀ ਇਸ ਅਪਡੇਟ ਦਾ ਪਤਾ ਲੱਗ ਜਾਵੇ।
ਕੋਈ Update।
Fortis hospital ਤੋਂ ਆਈ ਹੈ।
ਅਸੀਂ ਤੇ ਬਈ YouTube ਦਾ ਕੋਈ ਚੈਨਲ ਨਹੀਂ ਛੱਡਿਆ ਕਿ ਸਾਨੂੰ ਰਾਜਵੀਰ ਭਾਜੀ ਦੇ ਬਾਰੇ ਚ ਪਤਾ ਲੱਗ
ਨਹੀਂ ਛੱਡਿਆ।
Update ਮਿਲਦੀ
ਜਾਵੇ, ਅਪਡੇਟ ਮਿਲਦੀ ਰਹੇ। ਕਦੀ ਕਿਹੜਾ ਚੈਨਲ ਖੋਲ ਕੇ ਦੇਖ ਲਿਆ, ਕਦੀ ਕਿਹੜਾ, ਕਦੀ ਕਿਹੜੇ ਵੀਡੀਓ ਨੂੰ ਮੈਸੇਜ ਕਰਕੇ ਪੁੱਛ ਰਹੇ ਆ। ਲੇਕਿਨ ਸੁਣਨ ਚ ਆ ਰਿਹਾ ਕਿ ਹੁਣ ਪਹਿਲੇ ਨਾਲੋਂ ਬਹੁਤ ਬਿਹਤਰ ਆ। ਤੇ ਮਜ਼ੀਦ ਵੀਡੀਓ ਵੇਖਦੇ ਆ।
ਲੇਕਿਨ ਚਲੇ ਇਹ ਅਪਡੇਟ ਵੇਖਦੇ ਤਾਂ ਸਾਡੇ ਨੌਲੇਜ ਹੋਰ ਇਜ਼ਾਫਾ ਹੋਏਗਾ ਕਿ ਵਾਕਈ ਹੀ ਕੀ ਸੱਚ ਹੈ ਕਿ ਤੇ ਕੀ ਰਿਐਲਿਟੀ ਹੈ।
ਬੋਲਡ ਪੰਜਾਬ ਟੀਵੀ ਦੀ 2 ਘੰਟੇ ਪਹਿਲੇ ਵੀਡੀਓ ਆਈ ਨਾ, ਆਪਾਂ ਇਹ ਦੇਖਦੇ ਹਾਂ।
ਬੋਲਡ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪੰਜਾਬੀ ਗਾਇਕ Rajvir Jawanda ਦੀ ਸਿਹਤ ਦੇ ਨਾਲ ਜੁੜੀ ਬਹੁਤ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Fortis hospital ਤੋਂ ਮੈਡੀਕਲ ਬੁਲੇਟਿਨ ਜਾਰੀ ਹੋਇਆ, ਜਿੱਥੇ Rajvir Jawanda ਦਾ ਲਗਾਤਾਰ ਟ੍ਰੀਟਮੈਂਟ ਚੱਲ ਰਿਹਾ, ਪਰ ਇਹ ਰਿਪੋਰਟ ਜਿਹੜੀ ਹੈ ਇਹ ਵਾਕਈ ਚਿੰਤਾ ਪ੍ਰਗਟਾਉਣ ਵਾਲੀ ਹੈ, ਕਿਉਂਕਿ Rajvir Jawanda ਦੀ ਸਿਹਤ ਦੇ ਵਿੱਚ ਕੋਈ ਉਹੋ ਜਿਹਾ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। Fortis hospital ਤੋਂ ਜੋ ਮੈਡੀਕਲ ਬੁਲੇਟਿਨ ਜਾਰੀ ਹੋਇਆ, ਸਾਰੀ ਜਾਣਕਾਰੀ ਮੈਂ ਉਸ ਨੂੰ ਪੜ੍ਹ ਕੇ ਤੁਹਾਡੇ ਨਾਲ ਸਾਂਝੀ ਕਰ ਰਿਹਾ, ਕਿਉਂਕਿ ਜਿਹੜੀ ਜਾਣਕਾਰੀ ਆਈ ਹੈ, ਇਸ ਵੇਲੇ ਤਕਰੀਬਨ 3:45 ਵਜੇ ਦਾ ਵਕਤ ਹੈ ਔਰ 30 ਸਤੰਬਰ ਤਰੀਕ ਹੈ। ਤਾਂ ਮੈਂ ਜਿਹੜੀ ਜਾਣਕਾਰੀ ਸਾਂਝੀ ਕਰ ਰਿਹਾ, Fortis hospital ਨੇ ਜਿਹੜਾ ਕਲੀਨਿਕਲ ਅਪਡੇਟ ਦਿੱਤਾ ਹੈ, ਉਹ ਜਾਣਕਾਰੀ ਇਹ ਹੈ ਕਿ Rajvir Jawanda ਦਾ ਲਗਾਤਾਰ ਟ੍ਰੀਟਮੈਂਟ ਚੱਲ ਰਿਹਾ, ਪਰ ਮੋਹਾਲੀ ਦੇ ਵਿੱਚ ਲਗਾਤਾਰ ਲਾਈਫ ਸਪੋਰਟ ਤੇ Rajvir Jawanda ਬਣੇ ਹੋਏ ਆ ਔਰ ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਜਿਹੜੀ ਹੈ ਉਹ ਗੰਭੀਰ ਬਣੀ ਹੋਈ ਹੈ। ਤਾਂ ਯਾਨੀ ਕਿ ਉਹਨਾਂ ਦਾ ਬ੍ਰੇਨ ਜਿਹੜਾ ਉਹ ਵਰਕ ਕਰਦਾ ਹੋਇਆ ਨਜ਼ਰ ਉਸ ਤਰੀਕੇ ਨਾਲ ਨਹੀਂ ਆ ਰਿਹਾ, ਜਿੰਨਾ ਇੰਪਰੂਵਮੈਂਟ ਹੋਣੀ ਚਾਹੀਦੀ ਸੀਗੀ ਹੁਣ ਤੱਕ, ਉਸ ਤਰ੍ਹਾਂ ਇੰਪਰੂਵਮੈਂਟ ਹੁੰਦੀ ਹੋਈ ਨਜ਼ਰ ਨਹੀਂ ਆਈ। ਦਿਮਾਗੀ ਸਰਗਰਮੀ ਬਹੁਤ ਘੱਟ ਹੈ। ਇਹ ਟੋਟਲੀ ਕੱਲਿਆ ਕੱਲਾ ਸ਼ਬਦ ਜਿਹੜਾ ਮੈਡੀਕਲ ਬੁਲੇਟਿਨ ਦੇ ਵਿੱਚ ਲਿਖਿਆ ਹੋਇਆ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕੋਈ ਸੂਤਰਾਂ ਦੇ ਆਧਾਰ ਤੇ ਇਹ ਜਾਣਕਾਰੀ ਨਹੀਂ ਹੈ। ਇਹ ਜਾਣਕਾਰੀ ਕਲੀਨਿਕਲ ਅਪਡੇਟ ਜਿਹੜਾ Fortis hospital Mohali ਵੱਲੋਂ ਦਿੱਤਾ ਗਿਆ, ਉਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਬਕਾਇਦਾ ਲਿਖਿਆ ਗਿਆ ਕਿ Rajvir Jawanda ਮੈਡੀਕਲ ਸਪੋਰਟ ਤੇ ਬਣੇ ਹੋਏ ਆ, ਉਹਨਾਂ ਦੀ ਨਿਊਰੋਲੋਜੀਕਲ ਜਿਹੜੀ ਸਥਿਤੀ ਹੈ ਉਹ ਗੰਭੀਰ ਹੈ, ਦਿਮਾਗੀ ਸਰਗਰਮੀ ਬਹੁਤ ਘੱਟ ਹੈ ਤੇ ਹਾਈ ਲੈਵਲ ਦੇ ਜਿਹੜੇ ਜਾਂਚ ਚੱਲ ਹਾਈ ਲੈਵਲ ਦੇ ਇਲਾਜ ਦੇ ਬਾਵਜੂਦ ਕੋਈ ਵੱਡਾ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆਇਆ। ਦਿਮਾਗ ਦੀ MRI scan ਵਿੱਚ ਹਾਈਪੋਕਸਿਕ ਬਦਲਾਅ ਪਾਏ ਗਏ ਹੈ, ਜੋ ਕਿ ਪ੍ਰਾਇਮਰੀ ਸੈਂਟਰ 'ਚ ਦਿੱਤੀ ਗਈ CPR ਤੋਂ ਬਾਅਦ ਸਾਹਮਣੇ ਆਏ ਹੈ। ਔਰ ਨਾਲ ਹੀ ਰੀੜ੍ਹ ਦੀ ਜੋ ਹੱਡੀ ਹੈ, ਸਪਾਈਨ ਦੀ MRI ਵਿੱਚ ਵੀ ਗਰਦਨ ਤੇ ਪਿੱਠ, ਸਰਵਾਈਕਲ ਤੇ ਡੋਰਸਲ ਜੋ ਏਰੀਆ ਉਹਦੇ ਵਿੱਚ ਗੰਭੀਰ ਨੁਕਸਾਨ ਸਾਹਮਣੇ ਆਇਆ, ਜਿਹਦੇ ਕਰਕੇ ਚਾਰਾਂ ਅੰਗਾਂ ਵਿੱਚ ਵੱਡੀ ਕਮਜ਼ੋਰੀ ਹੋ ਗਈ ਹੈ। ਉਹਨਾਂ ਨੂੰ ਲੰਮੇ ਸਮੇਂ ਲਈ ਵੈਂਟੀਲੇਟਰ ਸਹਾਇਤਾ ਦੀ ਲੋੜ ਹੈ। ਤੇ ਲਾਸਟ ਦੇ ਵਿੱਚ ਜਿਹੜੀ ਲਾਈਨ ਲਿਖੀ ਹੈ, ਕੁੱਲ ਮਿਲਾ ਕੇ ਉਹਨਾਂ ਦੀ ਸਥਿਤੀ ਨਾਜ਼ੁਕ ਬਣੀ ਹੋਈ ਹੈ। ਤਾਂ ਅਸਲ ਰਿਪੋਰਟ ਇਹ ਹੈ Rajvir Jawanda ਹੋਣਾ ਦੇ Health ਦੇ ਨਾਲ ਜੁੜੀ ਹੋਈ, ਕਿਉਂਕਿ ਅਜੇ ਤੱਕ ਕੋਈ ਉਸ ਤਰ੍ਹਾਂ ਦਾ ਬਦਲਾਅ, ਉਸ ਤਰ੍ਹਾਂ ਦਾ ਜਿਹੜਾ ਇੰਪਰੂਵਮੈਂਟ ਉਹਨਾਂ ਦੀ ਸਿਹਤ ਦੇ ਵਿੱਚ ਹੁੰਦਾ ਹੋਇਆ ਨਜ਼ਰ ਨਹੀਂ ਆਇਆ। ਉਸ ਤਰੀਕੇ ਨਾਲ ਉਹਨਾਂ ਨੇ ਕਵਰ ਨਹੀਂ ਕੀਤਾ Rajvir Jawanda ਹੋਣਾਂ ਨੇ। ਹਾਲਾਂਕਿ ਅਰਦਾਸਾਂ ਹੋ ਰਹੀਆਂ ਨੇ ਸਾਰੇ ਪਾਸੇ, ਕਿਹਾ ਜਾਂਦਾ ਹੈ ਕਿ ਦਵਾ ਦੇ ਨਾਲ ਦੁਆ ਵੀ ਕੰਮ ਕਰਦੀ ਹੈ। ਦੁਆਵਾਂ Rajvir Jawanda ਦੇ ਲਈ ਬਹੁਤ ਹੋ ਰਹੀਆਂ ਨੇ, ਪਰ ਉਸ ਤਰ੍ਹਾਂ ਦਾ ਜਿਹੜਾ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆਇਆ, ਕਿਉਂਕਿ ਜਦੋਂ ਪਹਿਲੇ ਦਿਨ ਉਹਨਾਂ ਨੂੰ ਲਿਆਂਦਾ ਗਿਆ ਸੀ Fortis ਹਸਪੀਟਲ, ਜਦੋਂ Rajvir Jawanda ਜਾ ਰਹੇ ਸੀ ਬਾਈਕ ਰਾਈਡ ਕਰਕੇ, ਔਰ ਉਸ ਵੇਲੇ ਦੱਸਿਆ ਜਾ ਰਿਹਾ ਕਿ ਜਦੋਂ ਗਾਵਾਂ ਦੀ ਟੱਕਰ ਵੱਜਦੀ ਹੈ ਉਹਨਾਂ ਨੂੰ ਔਰ ਉਸ ਤੋਂ ਬਾਅਦ ਫਿਰ ਸਿਰ ਦੇ ਵਿੱਚ ਉਹਨਾਂ ਦੇ ਸੱਟ ਲੱਗ ਜਾਂਦੀ ਹੈ। ਤਾਂ ਮੌਕੇ ਦੇ ਉੱਪਰ Rajvir Jawanda ਦੇ ਜਿਹੜੇ ਸਾਥੀ ਸੀ, ਉਹਨਾਂ ਦੇ ਨਾਲ ਵੀ ਗੱਲਬਾਤ, ਉਹਨਾਂ ਦੇ ਵੀ ਸਾਥੀਆਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਕਿਵੇਂ ਇਹ ਹਾਦਸਾ ਵਾਪਰਿਆ। ਤਾਂ ਹੈਲਮਟ ਜਿਹੜਾ ਸੀ, ਹੈਲਮਟ ਵੀ ਬਹੁਤ ਮਹਿੰਗਾ ਹੈਲਮਟ ਸੀ, ਤਕਰੀਬਨ 1.5-2 ਲੱਖ ਰੁਪਏ ਦਾ ਤਾਂ ਹੈਲਮਟ ਸੀਗਾ। ਪਰ ਉਹ ਹੈਲਮਟ ਔਰ ਅਵਾਰਾ ਪਸ਼ੂ ਦੇਖੋ ਤੁਸੀਂ ਕਿਵੇਂ ਲੋਕਾਂ ਦੀ ਜਾਨ ਲੈਂਦੇ ਆ। ਇਹੋ ਜਿਹੇ ਹੀਰਿਆਂ ਵਰਗੇ ਨੌਜਵਾਨ ਜਿਹੜੇ ਆ, ਉਹ ਹੁਣ ਦੇਖ ਸਕਦੇ ਹੋ ਤੁਸੀਂ ਕਿ ਮੌਤ ਦੇ ਨਾਲ ਲੜਾਈ ਲੜ ਰਿਹਾ Rajvir Jawanda. ਤਾਂ ਗੱਲ ਅਸੀਂ ਕਰ ਰਹੇ ਸੀ, ਇਹਦੇ ਵਿੱਚ ਇੱਕ ਚੀਜ਼ ਲਿਖੀ ਹੈ ਕਿ ਦਿਮਾਗ ਦੀ MRI scan ਵਿੱਚ ਹਾਈਪੋਕਸਿਕ ਜਿਹੜੇ ਬਦਲਾਅ ਹੈ ਉਹ ਪਾਏ ਗਏ ਆ। ਹਾਈਪੋਕਸਿਕ ਬਦਲਾਅ ਜਦੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹ ਇਹ ਹੈ ਕਿ ਜਦੋਂ ਦਿਮਾਗ ਦੀ MRI 'ਚ ਜਦੋਂ ਹਾਈਪੋਕਸਿਕ ਬਦਲਾਅ ਉਦੋਂ ਆਇਆ ਜਦੋਂ ਕਿ CPR ਦਿੱਤੀ ਗਈ। ਫਸਟ ਜਿਹੜਾ ਪ੍ਰਾਇਮਰੀ ਸੈਂਟਰ ਸੀਗਾ ਜਿੱਥੇ CPR ਦਿੱਤੀ ਗਈ ਔਰ ਉਦੋਂ ਇਹ ਬਦਲਾਅ ਆਇਆ, ਯਾਨੀ ਕਿ ਦਿਮਾਗ ਤੱਕ ਆਕਸੀਜਨ ਨਹੀਂ ਪਹੁੰਚ ਪਾਈ। ਇਹ ਜਾਣਕਾਰੀ ਜਿਹੜੀ ਹੈ ਕਿ ਹਾਈਪੋਕਸੀਆ ਜਿਹੜਾ ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਸਰੀਰ ਦੇ ਕਿਸੇ ਹਿੱਸੇ ਨੂੰ ਪੂਰੀ ਆਕਸੀਜਨ ਨਹੀਂ ਮਿਲ ਪਾਉਂਦੀ ਤਾਂ ਉਦੋਂ ਫਿਰ ਉਹਨਾਂ ਅੰਗਾਂ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ, ਯਾਨੀ ਕਿ ਜਿਹੜੇ ਦਿਮਾਗ ਦੇ ਵਿੱਚ ਹਾਈਪੋਕਸਿਕ ਚੇਂਜਸ ਆਏ ਆ ਤਾਂ ਦਿਮਾਗ ਨੂੰ ਸਹੀ ਮਾਤਰਾ ਦੇ ਵਿੱਚ ਆਕਸੀਜਨ ਨਹੀਂ ਮਿਲ ਪਾਈ, ਤਾਂ ਉਸ ਦੀਆਂ ਜਿਹੜੀਆਂ ਕੋਸ਼ਿਕਾਵਾਂ ਨੇ, ਸੈਲਸ ਨੇ ਜਿਹੜੇ, ਉਹ ਪ੍ਰਭਾਵਿਤ ਹੋਣ ਲੱਗਦੇ ਆ, ਤਾਂ ਇਸ ਨੂੰ ਹਾਈਪੋਕਸਿਕ ਚੇਂਜਸ ਕਿਹਾ ਜਾਂਦਾ ਹੈ। ਜਦੋਂ ਇਹ ਜਾਣਕਾਰੀ ਅਸੀਂ ਲਈ ਹੈ ਤਾਂ ਬਕਾਇਦਾ ਤੌਰ ਤੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਦੁਆਵਾਂ ਅਰਦਾਸਾਂ ਦਾ ਦੌਰ ਚੱਲ ਰਿਹਾ, ਕਿਉਂਕਿ Rajvir Jawanda ਹੋਣਾਂ ਦੇ ਨਾਲ ਜਦੋਂ ਇਹ ਹਾਦਸਾ ਵਾਪਰਿਆ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਉਹਨਾਂ ਨੂੰ ਇੱਕ ਨਜ਼ਦੀਕੀ ਹਸਪੀਟਲ ਸੀਗਾ ਜਿਹੜਾ ਪਿੰਜੌਰ ਦੇ ਕੋਲ ਸ਼ੌਰੀ ਹਸਪੀਟਲ ਦੱਸਿਆ ਜਾ ਰਿਹਾ ਕਿ ਉੱਥੇ ਲਿਜਾਇਆ ਗਿਆ ਉਹਨਾਂ ਨੂੰ, ਔਰ ਉਸ ਤੋਂ ਬਾਅਦ ਤਕਰੀਬਨ 5 ਤੋਂ 10 ਮਿੰਟ ਹੀ ਉੱਥੇ ਉਸ ਹਸਪੀਟਲ ਦੇ ਵਿੱਚ ਉਹਨਾਂ ਦਾ ਟ੍ਰੀਟਮੈਂਟ ਹੋਇਆ, ਕਿਉਂਕਿ ਬਾਹਰੋਂ ਬਾਹਰ ਹੀ ਉਹਨਾਂ ਨੇ ਦੇਖਿਆ ਕਿ ਸਿਚੁਏਸ਼ਨ ਕ੍ਰਿਟੀਕਲ ਹੈ। Rajvir Jawanda ਉਹਨਾਂ ਦੇ ਬਾਹਰ ਤਾਂ ਕੋਈ ਬਲੱਡ ਨਹੀਂ ਨਿਕਲ ਰਿਹਾ ਸੀਗਾ, ਬਟ ਦੱਸਿਆ ਗਿਆ ਕਿ ਉਹਨਾਂ ਦੇ ਜਿਹੜਾ ਸਿਰ ਦਾ ਅੰਦਰਲਾ ਹਿੱਸਾ, ਕਿਉਂਕਿ ਉਸੇ ਵਕਤ ਹੀ ਉਹ ਬੇਹੋਸ਼ ਹੋ ਗਏ ਸੀਗੇ ਔਰ ਅੰਦਰਲੇ ਹਿੱਸੇ ਦੇ ਵਿੱਚ ਖੂਨ ਜਮ੍ਹਾਂ ਹੋ ਗਿਆ। ਉਸ ਤੋਂ ਬਾਅਦ ਫਿਰ ਇੱਕ ਹੋਰ ਦੱਸਿਆ ਜਾ ਰਿਹਾ ਹਸਪੀਟਲ ਲਿਜਾਇਆ ਗਿਆ ਉਹਨਾਂ ਨੂੰ, ਸ਼ਾਇਦ ਪਾਰਸ ਹਸਪੀਟਲ। ਉਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ Fortis ਹਸਪੀਟਲ ਲਿਆਂਦਾ ਗਿਆ ਸੀਗਾ, ਜਿੱਥੇ ਕਿ ਅਜੇ ਤੱਕ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਬਹੁਤ ਸਾਰੇ ਕਲਾਕਾਰ ਭਰਾ ਉਹਨਾਂ ਕੋਲੇ ਪਹੁੰਚੇ ਆ, ਲਗਾਤਾਰ ਕਲਾਕਾਰਾਂ ਨੇ ਪੂਰੀ ਯੂਨਿਟੀ ਦਿਖਾ ਕੇ ਉਹਨਾਂ ਦੀ ਸਪੋਰਟ ਦੇ ਵਿੱਚ ਉੱਥੇ ਡਟ ਕੇ ਖੜੇ ਆ ਕਿ ਕਿਸੇ ਵੀ ਤਰ੍ਹਾਂ ਦਾ ਟ੍ਰੀਟਮੈਂਟ ਕਰਾਉਣਾ ਪਵੇ ਪਰ ਬਾਈ ਰਾਜਵੀਰ ਦੀ ਜਾਨ ਬਚਣੀ ਚਾਹੀਦੀ ਹੈ। ਏਅਰ ਲਿਫਟ ਤੱਕ ਵੀ ਜੇ ਕਰਨਾ ਪੈਂਦਾ ਤਾਂ ਉਹ ਕਹਿੰਦੇ ਕਿ ਅਸੀਂ ਕਰਾਵਾਂਗੇ, ਕੋਈ ਪਰਵਾਹ ਨਹੀਂ ਹੈ। ਤਾਂ ਇਹੋ ਜਿਹਾ ਏਕਾ, ਇਹੋ ਜਿਹੇ ਲੋਕ ਪੂਰੀ ਦੁਨੀਆ ਦੇ ਵਿੱਚ ਜਿਹੜੇ ਦੁਆਵਾਂ ਕਰ ਰਹੇ ਰਾਜਵੀਰ ਦੇ ਲਈ, ਪਰ ਹੁਣ ਲੋੜ ਵਾਕਈ ਦੁਆਵਾਂ ਦੀ ਹੀ ਹੈ, ਕਿਉਂਕਿ ਹਸਪੀਟਲ ਦੇ ਵੱਲੋਂ ਜਿਹੜਾ ਬੁਲੇਟਿਨ ਜਾਰੀ ਹੋਇਆ ਉਹ ਕੋਈ ਰਾਹਤ ਦੇਣ ਵਾਲੀ ਖਬਰ ਨਹੀਂ ਹੈ। ਔਰ ਇਹ ਜਿਹੜੇ ਐਗਜ਼ੈਕਟ ਜਾਣਕਾਰੀ ਉਹਨਾਂ ਦੇ ਵੱਲੋਂ ਇਹ ਸਾਂਝੀ ਕੀਤੀ ਗਈ ਹੈ ਕਿ ਕੋਈ ਮੇਜਰ ਚੇਂਜਸ ਜਾਂ ਕੋਈ ਸਿਹਤ ਦੇ ਵਿੱਚ ਸੁਧਾਰ ਹੁੰਦਾ ਹੋਇਆ Rajvir Jawanda ਦੇ ਫਿਲਹਾਲ ਨਜ਼ਰ ਨਹੀਂ ਆ ਰਿਹਾ। ਤਾਂ ਫਿਰ ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਆਪਾਂ ਸਾਰੇ ਦੁਆਵਾਂ ਕਰੀਏ, ਕੋਈ ਕਿਸੇ ਵੀ ਧਰਮ ਨੂੰ ਮੰਨਦਾ ਹੋਵੇ ਬੇਸ਼ੱਕ, ਔਰ ਸਾਡੇ ਜਿੱਥੇ ਵੀ ਜਿਸ ਦੀ ਕਿਸੇ ਦੀ ਆਸਥਾ ਹੋਵੇ, ਉਹ ਆਪੋ ਆਪਣੇ ਹਿਸਾਬ ਦੇ ਨਾਲ ਪ੍ਰੇਅਰ ਕਰ ਸਕਦਾ, ਦੁਆ ਕਰ ਸਕਦਾ, ਅਰਦਾਸ ਕਰ ਸਕਦਾ, ਕਿਉਂਕਿ ਅਰਦਾਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। ਤਾਂ ਹੋ ਸਕਦਾ ਕਿ ਮਾਂ ਦਾ ਇਹ ਪੁੱਤ ਫਿਰ ਉਸੇ ਤਰੀਕੇ ਦੇ ਨਾਲ ਸਟੇਜਾਂ ਤੇ ਗੱਜਦਾ ਹੋਇਆ, ਸਟੇਜਾਂ ਤੇ ਭੰਗੜੇ ਪਾਉਂਦਾ ਹੋਇਆ ਨਜ਼ਰ ਆਵੇ।
ਇਨਸ਼ਾਅੱਲਾ।
ਪਰ ਇਹ ਆਸਾਂ ਜ਼ਰੂਰ ਮਾਪਿਆਂ ਨੇ ਰੱਖੀਆਂ ਹੋਈਆਂ ਨੇ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਰਾਜਵੀਰ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਸੀਗਾ। ਰਾਜਵੀਰ ਦੇ ਪਿੰਡ ਵਾਲੇ ਕਹਿੰਦੇ ਕਿ ਬਹੁਤ ਚੜ੍ਹਦੀ ਕਲਾ ਵਾਲਾ ਇਨਸਾਨ ਹੈ। ਤਾਂ ਜ਼ਰੂਰ ਸਾਡੀ ਵੀ ਇਹ ਅਰਦਾਸ ਹੈ ਕਿ Rajvir Jawanda ਜਲਦੀ ਠੀਕ ਹੋਵੇ। ਦੇਖਦੇ ਰਹੋ ਗੋਲਡ ਪੰਜਾਬ ਟੀਵੀ। ਸਤਿ ਸ਼੍ਰੀ ਅਕਾਲ।
ਅੱਛਾ, ਆਪਾਂ ਤੱਕ ਤੇ ਜਿਹੜੀ ਇਤਲਾਹ ਪਹਿਲੇ ਮਿਲੀ ਆਪਾਂ ਨੂੰ ਕਿ ਕਾਫੀ ਬਿਹਤਰੀ ਹੈ।
ਜਿਹੜੀ ਸੁਬਾਹ ਇੱਕ ਵੀਰੇ ਨਾਲ ਗੱਲ ਹੋਈ ਸੀ, ਉਸ ਵੀਰੇ ਨੇ ਤੇ ਆਹੀ ਆਖਿਆ ਸੀ ਕਿ ਉਹਨਾਂ ਦੀ Health ਵਿੱਚ ਸੁਧਾਰ ਆ ਰਿਹਾ ਹੈ।
ਪਹਿਲੇ ਨਾਲੋਂ
ਲੇਕਿਨ ਆ 2 ਘੰਟੇ ਪਹਿਲੇ ਦੀ Update ਹੈ ਜਿਹੜੀ ਅਸੀਂ ਹੁਣ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤੇ ਇਸ Update ਨੂੰ ਸੁਣ ਕੇ ਵਾਕਈ ਹੀ ਬਹੁਤ ਜ਼ਿਆਦਾ ਨਾ ਪਤਾ ਨਹੀਂ ਕਿਹੋ ਜਿਹੀ ਫੀਲਿੰਗਸ ਆ ਗਈ ਹੈ ਕਿ ਹਾਂ।
ਦਿਲ ਵੈਸੇ ਅੱਛਾ, ਉਹਨਾਂ ਦੇ ਖੂਨ ਕਿੱਥੋਂ ਨਹੀਂ ਨਿਕਲਿਆ? ਤੇ ਫਿਰ
ਜਿਹੜਾ ਅੰਦਰੋਂ ਦਿਮਾਗ 'ਚ ਖੂਨ ਨਿਕਲ ਜਾਂਦਾ ਨਾ, ਨਿਕਲਦਾ, ਉਹ ਜੰਮ ਜਾਂਦਾ ਵਾ, ਉਹਦੀ ਵਜ੍ਹਾ ਤੋਂ ਜ਼ਿਆਦਾ ਕਹਿੰਦੇ ਖੂਨ
ਉਹ ਅੰਦਰ ਹੀ ਜੰਮ ਗਿਆ।
ਕਹਿੰਦੇ ਖੂਨ ਨਿਕਲਣਾ
ਨਿਕਲਣਾ ਚਾਹੀਦਾ ਵਾ।
ਨਿਕਲਣਾ ਚਾਹੀਦਾ ਸੀ। ਔਰ ਮੈਨੂੰ ਉਹ ਜੰਜ ਪਤਾ ਲੱਗ ਰਿਹਾ ਕਿ ਸ਼ਾਇਦ ਉਹਨਾਂ ਦੇ ਬ੍ਰੇਨ ਦੇ ਸੈੱਲ ਡੈਮੇਜ ਹੋ ਗਏ ਨੇ।
ਬਿਲਕੁਲ।
ਕਿ ਜਿਹਦੀ ਵਜ੍ਹਾ ਤੋਂ ਉਹਨਾਂ ਦੇ ਬ੍ਰੇਨ ਨੂੰ ਸਪਲਾਈ ਨੂੰ। ਵੈਸੇ ਯਾਰ, ਮੈਂ ਸੋਚ ਰਹੀ ਸੀ, ਵੇਖ ਤੂੰ ਇੰਨਾ ਅੱਛਾ, ਇੰਨਾ ਮਹਿੰਗਾ ਹੈਲਮਟ ਪਾਇਆ ਸੀ, ਉਸ ਤੋਂ ਬਾਵਜੂਦ ਵੀ ਸਿਰ ਨੂੰ ਇੰਨੀ ਇੰਜਰੀ ਹੋ ਗਈ।
ਕਿਤੇ ਹੈਲਮਟ ਉੱਤਰ ਗਿਆ ਹੋਏਗਾ, ਕੀ ਪਤਾ।
ਕਿਤੇ ਹੈਲਮਟ ਲੱਥ ਕੇ ਡਿੱਗ ਪਿਆ ਕਿ ਕੀ ਮਸਲਾ ਬਣਿਆ?
ਅਵਾਰਾ ਜਾਨਵਰਾਂ ਦੀ ਵਜ੍ਹਾ ਤੋਂ। ਦੇਖੋ ਕਿ ਇਨਸਾਨ ਆਪਣੀ ਮੌਤ ਨਾਲ
ਅਵਾਰਾ ਜਾਨਵਰ, ਇਸ ਲਈ ਕਹਿੰਦੇ ਨੇ ਆਪਣੇ ਅਵਾਰਾ ਜਾਨਵਰਾਂ ਨੂੰ ਸੜਕਾਂ ਤੇ ਕਦੀ ਇੰਜ ਨਾ ਕੱਢੋ ਕਿ ਕਿਸੇ ਮਾਂ ਦੇ ਪੁੱਤਰ ਦਾ ਇੰਨਾ ਨੁਕਸਾਨ ਹੋ ਜਾਵੇ, ਕਿਸੇ ਮਾਂ ਦਾ ਇੰਨਾ
ਆਪਣੇ ਜਾਨਵਰ।
ਕਿਸ ਤਰ੍ਹਾਂ ਅੱਜ ਇੱਕ ਪੰਜਾਬ ਦਾ ਹੀਰਾ ਆਪਣੀ ਮੌਤ ਦੇ ਨਾਲ ਲੜਦਾ ਪਿਆ, ਤੁਸੀਂ ਦੇਖੋ ਵਾਕਈ ਦੁਆ ਵਿੱਚ ਬਹੁਤ ਤਾਕਤ ਹੁੰਦੀ ਆ।
ਨੁਕਸਾਨ ਹੋ ਜਾਵੇ। ਅੱਜ ਉਹ ਜ਼ਿੰਦਗੀ ਮੌਤ ਦੀ ਕਸ਼ਮਕਸ਼ ਵਿੱਚ ਕਹਿੰਦੇ ਡੁੱਬਿਆ ਹੋਇਆ। ਔਰ ਵਾਕਈ ਅਰਦਾਸਾਂ ਵਿੱਚ ਬਹੁਤ ਜ਼ਿਆਦਾ, ਦੁਆਵਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ।
ਬਿਲਕੁਲ।
ਸਾਰੇ Rajvir Jawanda ਭਾਜੀ ਵਾਸਤੇ ਦੁਆ ਕਰੋ, ਦਿਲ ਦੀਆਂ
ਬਿਲਕੁਲ।
ਕਿ ਰੱਬ ਮੌਜਜ਼ਾ ਦਿਖਾਵੇ।
ਗਹਿਰਾਈਆਂ ਨਾਲ ਦੁਆ ਕਰੋ ਕਿ ਰੱਬ ਉਹਨਾਂ ਨੂੰ ਸਿਹਤਯਾਬ ਕਰ ਦੇ, ਉਹ ਜਲਦੀ ਜਲਦੀ ਆਪਣੀ ਵਾਲਦਾ ਦੇ ਕੋਲ ਜਾਣ, ਉਹਨਾਂ ਦੀ ਮਾਂ ਦੇ ਦਿਲ ਨੂੰ ਸਕੂਨ ਮਿਲੇ,
ਰੱਬ ਉਹਨਾਂ ਨੂੰ ਸਿਹਤਯਾਬ ਕਰ ਦੇ, ਸਿਹਤ ਦੇਵੇ, ਆਪਣੇ ਪੈਰਾਂ ਤੇ ਖੜੇ ਹੋਣ। ਹੂੰ
ਕਹਿੰਦੇ ਕੁਛ
ਕਿਉਂਕਿ ਇਸ ਟਾਈਮ ਨਾ ਤੇ ਉਹਨਾਂ ਦੀ ਮਾਂ ਦੇ ਦਿਲ ਨੂੰ ਸਕੂਨ ਹੈ, ਨਾ ਉਹਨਾਂ ਦੀ ਬੀਵੀ ਦੇ
ਨਾ ਹੀ ਉਹਦੇ ਬੱਚੇ,
ਨਾ ਉਹਨਾਂ ਦੀ ਬੀਵੀ।
ਦਿਲ ਨੂੰ ਸਕੂਨ ਹੈ, ਨਾ ਉਹਨਾਂ ਦੇ ਬੱਚਿਆਂ ਨੂੰ ਸਕੂਨ ਹੈ।
ਬੀਵੀ। ਕਹਿੰਦੇ ਕੁਛ ਦੇਰ ਪਹਿਲੇ ਹੀ ਇਹਨਾਂ ਦੇ ਜਿਹੜੇ ਵਾਲਿਦ ਸਾਹਿਬ ਸੀਗੇ, ਉਹਨਾਂ
ਵਾਲਦ ਦੀ ਡੈਥ ਹੋਈ ਸੀ, ਹਾਂ।
ਵਾਲਿਦ ਸਾਹਿਬ ਦੀ ਡੈਥ ਹੋਈ ਸੀ।
ਡੈਥ ਹੋਈ ਸੀਗੀ। ਹਜੇ ਤੇ ਉਹ ਸਦਮਾ ਜਿਹੜਾ ਸੀਗਾ, ਉਹ ਇਹਨਾਂ ਤੋਂ ਮਤਲਬ ਨਹੀਂ ਭੁੱਲਿਆ ਹੋਏਗਾ।
ਅੱਛਾ, ਮੈਂ ਇੱਕ ਵੀਡੀਓ ਦੇਖਣ ਡਈ ਸੀ ਕਿ ਇੰਡੀਆ ਦੇ ਵਿੱਚ ਨਾ ਗਊ ਟੈਕਸ ਦਿੱਤਾ ਜਾਂਦਾ ਵਾ।
ਹਮ,
ਤੁਸੀਂ ਜਾਨਵਰਾਂ ਦੀ ਮਤਲਬ ਹਿਫਾਜ਼ਤ ਵਾਸਤੇ, ਦੇਖਭਾਲ ਵਾਸਤੇ ਨਾ ਗਊ ਟੈਕਸ ਦਿੱਤਾ ਜਾਂਦਾ ਵਾ, ਗਾਵਾਂ ਦੀ ਸਪੈਸ਼ਲੀ। ਤੇ ਉਹ ਵੀਡੀਓ ਚ ਐਂਕਰ ਕਹਿ ਰਹੇ ਸੀ ਕਿ ਕਿਉਂ ਫਿਰ ਆਪਣੇ ਜਾਨਵਰਾਂ ਨੂੰ, ਜਦੋਂ ਅਸੀਂ ਟੈਕਸ ਵੀ ਪੇ ਕਰਨੇ ਆ,
ਹਾਂਜੀ,
ਹਮ,
ਤੁਸੀਂ ਉਹਨਾਂ ਦੀ ਸਾਂਭ ਕਿਉਂ ਨਹੀਂ ਕਰਦੇ? ਕਿਉਂ ਉਹਨਾਂ ਨੂੰ ਸੜਕਾਂ ਤੇ ਖੁੱਲ੍ਹੇਆਮ
ਹਮ,
ਬਿਲਕੁਲ।
ਛੱਡਦੇ ਹੋ ਤਾਂ ਕਿ ਕੋਈ ਮਤਲਬ ਜਿਵੇਂ ਐਕਸੀਡੈਂਟ, ਈਵਨ ਗੱਡੀਆਂ 'ਚ ਵੀ ਐਕਸੀਡੈਂਟ ਹੋਏ ਨੇ ਜਾਨਵਰਾਂ ਦੇ ਨਾਲ, ਤੇ ਗੱਡੀਆਂ 'ਚ ਵੀ ਕੋਈ ਬੰਦਾ ਨਹੀਂ ਬਚਿਆ, ਐਵੇਂ ਦਾ ਐਕਸੀਡੈਂਟ ਹੋਏ ਮੇਜਰ।
ਹਾਂ।
ਤੇ ਇਹ ਤੇ ਫਿਰ ਬਾਈਕ ਤੇ ਸਨ, ਪਤਾ ਨਹੀਂ ਹੈਲਮਟ ਟੁੱਟ ਗਿਆ, ਡਿੱਗ ਗਿਆ, ਕਿੱਥੇ ਕੀ
ਬਾਈਕ ਤੇ ਸੀ ਤੇ ਕੋਈ ਓਵਰ ਸਪੀਡ ਨਹੀਂ ਸੀ
ਹਾਂ, ਕੋਈ ਓਵਰ ਸਪੀਡ ਨਹੀਂ ਸੀ,
ਹੋਇਆ।
ਕੋਈ, ਮਤਲਬ ਕਿ ਹਾਂਜੀ।
ਬਿਲਕੁਲ ਠੀਕ ਜਾ ਰਹੇ ਸੀ, ਕੋਈ ਸਟੰਟ ਨਹੀਂ ਕਰ ਰਹੇ ਸੀ,
ਹਾਂਜੀ।
ਹਾਂਜੀ, ਸਿਰਫ ਉਹ ਜਾਨਵਰਾਂ ਦੀ ਵਜ੍ਹਾ ਤੋਂ ਤੁਸੀਂ ਦੇਖੋ ਕਿ Rajvir Jawanda ਭਾਜੀ ਅੱਜ ਹਸਪੀਟਲ 'ਚ ਪਏ ਹੋਏ ਨੇ।
ਕਿਸੇ ਕਿਸਮ ਦਾ ਵੀ ਕੋਈ ਐਸਾ ਮਾਮਲਾ ਨਹੀਂ ਸਾਹਮਣੇ। ਹਮ,
ਮੈਂ ਕਹਿੰਦੀ ਉਹਨਾਂ ਦੀ ਬੀਵੀ ਤੇ ਕੀ ਬੀਤ ਰਿਹਾ ਹੋਏਗਾ।
ਬਾਕੀ ਹਾਏ ਵਾਕਈ।
ਬੀਵੀ ਛੱਡ ਕੇ ਮੈਂ ਆਹ ਚੀਜ਼ ਸੋਚ ਰਹੀ ਹਾਂ ਕਿ ਸਾਡਾ
ਯਾਰ, ਇਹੋ ਜਿਹੀ ਸਿਚੁਏਸ਼ਨ ਹੋਵੇ, ਬੰਦਾ ਅੰਦਰ ਹਸਪੀਟਲ 'ਚ ਵੈਂਟੀਲੇਟਰ ਤੇ, ਬਾਹਰ ਘਰ ਵਾਲੇ ਬੈਠੇ ਨੇ, ਇੱਕ ਡਾਕਟਰ ਵੀ ਨਿਕਲੀ, ਉਹਨਾਂ ਦੇ ਦਿਲ ਵਿੱਚ ਆਹੀ ਹੁੰਦਾ, ਹੁਣ ਕਿਹੜੀ ਖਬਰ ਆਈ।
ਅਸਤਗਫਿਰੁੱਲਾਹ।
ਉਹ
ਹਾਂ,
ਹੁਣ ਕੀ ਖਬਰ ਹੈ।
ਬੰਦੇ ਦਾ ਇੱਕ ਪਤਾ ਨਹੀਂ ਅਜੀਬ ਹੀ ਕਿਸਮ ਦੀ।
ਨਾਲੇ ਦੇਖੋ ਨਾ, ਅਸੀਂ ਵੀਡੀਓ ਦੇਖੀ ਹੈ ਨਾ, ਸਾਡਾ ਦਿਲ ਫਟ ਰਿਹਾ, ਸਾਨੂੰ ਤਕਲੀਫ ਹੋ ਰਹੀ ਹੈ ਦੇਖ ਕੇ ਕਿ ਪੰਜਾਬ ਦਾ ਹੀਰਾ, ਗੱਭਰੂ ਜਵਾਨ, ਫਿਰ ਉਹ ਤੇ ਉਹਦੇ ਘਰ ਵਾਲੇ ਆ, ਉਹਨਾਂ ਤੇ ਕੀ ਬੀਤ ਰਹੀ ਹੋਏਗੀ, ਉਹਨਾਂ ਦੇ ਖਾਣਾ ਪੀਣਾ ਜਿਹੜਾ ਹੈ ਨਾ ਉਹ ਵੀ ਭੁੱਲਿਆ ਹੋਏਗਾ।
ਬਿਲਕੁਲ। ਉਹ ਛੱਡ ਦਿੱਤਾ ਹੋਣਾ।
ਰੱਬ ਉਹਨਾਂ ਨੂੰ ਹੌਸਲਾ ਦੇਵੇ।
ਵਾਕਈ ਸਹੀ ਗੱਲ ਹੈ।
ਬਾਕੀ Rajvir Jawanda ਭਾਜੀ ਵਾਸਤੇ ਸਾਰੇ ਅਰਦਾਸ ਕਰੋ ਦਿਲੋਂ ਨਾ।
ਰੱਬ ਉਹਨਾਂ ਨੂੰ ਚੜ੍ਹਦੀ
ਹਾਂਜੀ,
ਚੜ੍ਹਦੀ ਕਲਾ ਚ
ਕਲਾ ਵਿੱਚ
ਚੜ੍ਹਦੀ
ਰੱਖੇ।
ਰੱਖੇ ਉਹਨਾਂ ਨੂੰ, ਬਿਲਕੁਲ ਜਲਦੀ ਠੀਕ ਕਰਨ,
ਕਲਾ, ਜਲਦੀ ਠੀਕ ਕਰਨ ਤੇ ਉਹ ਸਾਨੂੰ ਗਾਉਂਦੇ ਹੋਏ ਇਸ ਤਰ੍ਹਾਂ ਹੀ ਨਜ਼ਰ ਆਉਣ।
ਇਨਸ਼ਾਅੱਲਾ।
ਸਟੇਜਾਂ ਦੇ ਉੱਤੇ ਨਜ਼ਰ ਆਉਣ।
ਬਿਲਕੁਲ।
ਬਿਲਕੁਲ। ਬਾਕੀ ਜਿਸ ਤਰ੍ਹਾਂ ਅਗਰ ਤੁਹਾਡੇ ਵੀਰਿਆਂ ਕੋਲੋਂ ਕੋਈ ਅਪਡੇਟ ਮਿਲੇ
ਅਪਡੇਟ ਹੋਏ।
ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨਾ।
ਤਾਂ ਸਾਨੂੰ ਲਾਜ਼ਮੀ ਦੱਸਣਾ। ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ ਚ ਰੱਖੇ।